Dainik Savera T V ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵੱਡੀ ਖਬਰ ਆ ਰਹੀ ਹੈ ਕਿ ਮਨਜੀਤ ਸਿੰਘ ਜੀਕੇ, ਜੋ ਕਿ ਦਿੱਗਜ ਅਕਾਲੀ ਨੇਤਾ ਨੇ, ਪੰਥਕ ਨੇਤਾ ਨੇ ਦਿੱਲੀ ਦੇ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ 'ਚ ਘਰ ਵਾਪਸੀ ਕਰ ਰਹੇ ਨੇ ਭਲਕੇ। ਜੀਕੇ ਸਾਹਿਬ ਇਸ ਵਕਤ Dainik Savera ਨਾਲ ਜੁੜੇ ਹੋਏ ਨੇ। ਜੀਕੇ ਜੀ, ਤੁਹਾਡਾ ਸਵਾਗਤ ਹੈ ਜੀ Dainik Savera ਤੇ।
ਸਤਿ ਸ਼੍ਰੀ ਅਕਾਲ ਜੀ।
ਜੀ, ਇਸ ਖਬਰ ਦੀ ਹੈ ਜੀ ਕਿ ਤੁਹਾਡੀ ਘਰ ਵਾਪਸੀ ਹੋ ਰਹੀ ਹੈ ਭਲਕੇ।
ਦੇਖੋ, ਇਹਦਾ ਇਹ ਫੈਸਲਾ ਤਾਂ ਕੱਲ੍ਹ ਲਿਆ ਜਾਏਗਾ, ਲੇਕਿਨ ਇਹ ਕਾਫੀ ਚਿਰ ਤੋਂ ਗੱਲ ਚੱਲ ਰਹੀ ਸੀ। ਬਾਦਲ ਸਾਹਿਬ ਮੈਨੂੰ ਕਈ ਦਫਾ ਅਪਰੋਚ ਕਰ ਚੁੱਕੇ ਸੀਗੇ ਔਰ ਫਿਰ ਹੁਣ ਮੈਨੂੰ ਮੁੱਖ ਤੌਰ ਤੇ ਸੰਤ ਸਮਾਜ ਨੇ ਔਰ ਹੋਰ ਪੰਥਕ ਜਥੇਬੰਦੀਆਂ ਨੇ ਅਪਰੋਚ ਕੀਤਾ ਕਿ ਜਿਸ ਤਰੀਕੇ ਨਾਲ ਸਰਕਾਰਾਂ ਸਾਡੇ ਜਿਹੜੇ ਮੁੱਦੇ ਨੇ, ਮੇਨ ਮੁੱਦੇ ਨੇ ਸਿੱਖ ਕੌਮ ਦੇ, ਉਹਨਾਂ ਦੇ ਉੱਤੇ ਅਵੇਸਲੀ ਹੋਈ ਹੋਈ ਹੈ ਔਰ ਕਿਸੇ ਨੂੰ ਸੀਰੀਅਸਲੀ ਨਹੀਂ ਲੈ ਰਹੀ।
ਜੀ। ਜੀ
ਉਹਦਾ ਕਾਰਨ ਹੈ ਕਿ ਅਸੀਂ ਸਾਰੇ ਖਿੰਡਰੇ ਪਏ ਹਾਂ।
ਜੀ।
ਔਰ ਮੈਨੂੰ ਯਾਦ ਹੈ ਉੱਨੀ ਸੌ ਬਿਆਸੀ ਚ ਜਦੋਂ ਮੇਰੇ ਪਿਤਾ ਦਾ ਕਤਲ ਹੋਇਆ ਉੱਨੀ ਸੌ ਇਕਾਸੀ ਦਸੰਬਰ 'ਚ, ਉਹਦੇ ਬਾਅਦ ਵੱਡੇ ਬਾਦਲ ਸਾਹਿਬ, ਸੰਤ ਲੰਗੋਵਾਲ, ਸੰਤ ਭਿੰਡਰਾਂ ਵਾਲੇ, ਉਹਨਾਂ ਨੇ ਮੈਨੂੰ ਬੁਲਾ ਕੇ ਆਖਿਆ ਵੀ ਤੁਸੀਂ ਆਪਣਾ ਅਕਾਲੀ ਦਲ ਖਤਮ ਕਰਕੇ ਧਰਮ ਯੁੱਧ ਮੋਰਚਾ ਲੱਗ ਗਿਆ ਤੇ ਤੁਸੀਂ ਸ਼ਮੂਲੀਅਤ ਕਰੋ।
ਜੀ, ਜੀ।
ਤੇ ਅੱਜ ਵੀ ਕੁਛ ਐਸੇ ਹਾਲਾਤ ਲੱਗ ਰਹੇ ਨੇ ਕਿ ਸਰਕਾਰਾਂ ਜਿਹੜੀਆਂ ਨੇ ਉਹ ਸੀਰੀਅਸਲੀ ਨਹੀਂ ਲੈ ਰਹੀਆਂ। ਐਸ ਜੀ ਪੀ ਸੀ ਦਾ ਪ੍ਰਧਾਨ ਮੰਗੇ ਟਾਈਮ ਔਰ ਉਹਨੂੰ ਹੋਮ ਮਿਨਿਸਟਰ ਜਾਂ ਪ੍ਰਾਈਮ ਮਿਨਿਸਟਰ ਟਾਈਮ ਨਾ ਦੇਣ। ਮੈਂ ਸਮਝਦਾ ਵਾਂ ਕਿ ਇਸ ਵੇਲੇ ਲੋੜ ਹੈ ਕੌਮ ਨੂੰ ਆਪਣੀ ਪਰਸਨਲ ਈਗੋ, ਆਪਣੇ ਛੋਟੇ ਛੋਟੀ ਈਗੋ ਜਿਹੜੀ ਆ ਉਸ ਨੂੰ ਛੱਡ ਕੇ ਪੰਥ ਦੇ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ ਤਾਂ ਕਿ ਇੱਕ ਆਵਾਜ਼ ਦੇ ਵਿੱਚ ਗੱਲ ਕਰ ਸਕੀਏ।
ਜੀ।
ਜੀ
ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਭਲਕੇ ਪਤਾ ਲੱਗ ਰਿਹਾ ਕਿ ਤੁਹਾਡੇ ਗ੍ਰਹਿ ਵਿਖੇ ਆ ਰਹੇ ਨੇ। ਜੀ
ਜੀ ਜੀ ਜੀ ਜੀ ਜੀ ਉਹਨਾਂ ਦੇ ਨਾਲ ਸੀਨੀਅਰ ਲੀਡਰਸ਼ਿਪ ਹੋਰ ਆ ਰਹੀ ਹੈ ਔਰ ਸਾਡੀ ਕੋਰ ਕਮੇਟੀ ਔਰ ਪੀਏਸੀ ਨੇ, ਪੋਲੀਟੀਕਲ ਅਫੇਅਰਸ ਕਮੇਟੀ ਨੇ ਆਪਸ ਵਿੱਚ ਮੀਟਿੰਗ ਲਈ ਸੀਗੀ। ਉਹਨਾਂ ਨੇ ਫੈਸਲਾ ਲਿਆ, ਉਹਨਾਂ ਦੀ ਮੀਟਿੰਗਾਂ ਵੀ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਨਾਲ ਹੋਈ ਸੀ ਬਾਦਲ ਸਾਹਿਬ ਦੀ, ਕਿ ਸਾਨੂੰ ਏਕਾ ਕਰਨਾ ਚਾਹੀਦਾ। ਉਹਨਾਂ ਦੀ ਰਾਏ ਇਹ ਹੈ, ਫੈਸਲਾ ਕੱਲ੍ਹ ਹੋਏਗਾ।
ਜੀ। ਜਿਵੇਂ ਕਿ ਪੰਜਾਬ ਦੀ ਤਰ੍ਹਾਂ ਹੀ ਦਿੱਲੀ ਦੀ ਜਿਹੜੀ ਅਕਾਲੀ ਸਿਆਸਤ ਹੈ ਉਹਦੇ 'ਚ ਵੀ ਧੜੇਬੰਦੀ ਹੈ, ਤਾਂ ਕਿਸ ਤਰ੍ਹਾਂ ਕੁਝ ਕੁਝ ਇੱਕ ਜਿਹੜੇ ਸੀਨੀਅਰ ਅਕਾਲੀ ਨੇਤਾ ਨੇ ਦਿੱਲੀ ਦੇ, ਮੇਰਾ ਸਿੱਧਾ ਇਸ਼ਾਰਾ ਪਰਮਜੀਤ ਸਿੰਘ ਸਰਨਾ ਵੱਲ ਹੈ ਜਾਂ ਹੋਰ ਨੇ, ਉਹਨਾਂ ਨਾਲ ਜੋ ਵਖਰੇਵੇਂ ਨੇ ਜਾਂ ਜਿਸ ਤਰ੍ਹਾਂ ਦੇ ਦਿੱਲੀ ਦੀ ਰਾਜਨੀਤੀ ਹੈ ਜੋ ਉਸ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਕਿਸ ਤਰ੍ਹਾਂ ਚੱਲਿਆ ਜਾਏਗਾ ਜੀ ਅੱਗੇ?
ਹਾਂਜੀ, ਇਸ ਤਰ੍ਹਾਂ ਹੈ ਕਿ ਦਿੱਲੀ ਦੀ ਰਾਜਨੀਤੀ ਜਿਹੜੀਆਂ ਡੇਢ ਦੋ ਸਾਲ ਪਹਿਲੇ ਗੁਰਦੁਆਰਾ ਕਮੇਟੀ ਦੀ ਇਲੈਕਸ਼ਨਾਂ ਹੋਈਆਂ ਸੀ, ਤਿੰਨ ਮੁੱਖ ਪਾਰਟੀਆਂ ਲੜੀਆਂ ਸੀ, ਇੱਕ ਤੇ ਅਕਾਲੀ ਦਲ ਬਾਦਲ ਔਰ ਇੱਕ ਸਰਨਾ ਸਾਹਿਬ ਦਾ ਦਿੱਲੀ ਅਕਾਲੀ ਦਲ ਔਰ ਮੇਰੀ ਜਾਗੋ ਪਾਰਟੀ।
ਜੀ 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 ਜੀ
ਇੱਕ ਉਸ ਦੇ ਵਿੱਚ ਨੱਬੇ ਪਰਸੈਂਟ ਵੋਟਾਂ ਜਿਹੜੀਆਂ ਸੀ ਤਿੰਨਾਂ ਨੂੰ ਮਿਲੀਆਂ ਸੀਗੀਆਂ।
ਜੀ।
ਜਿਹੜੇ ਅੱਜ ਪ੍ਰਧਾਨ ਨੇ, ਭਾਵੇਂ ਉਹ ਹੋਣ ਕਾਲਕਾ ਜੀ ਜਾਂ ਕਾਹਲੋਂ ਸਾਹਿਬ ਸੈਕਟਰੀ ਹੋਣ ਜਾਂ ਸਰਸਾ ਜਿਹੜਾ ਆਪਣੀ ਇਲੈਕਸ਼ਨ ਤਾਂ ਨਹੀਂ ਜਿੱਤ ਸਕਿਆ ਲੇਕਿਨ bjp ਪਿੱਛੋਂ ਰਹਿ ਕੇ ਸਾਰਾ ਕੁਝ ਕਰਦਾ ਪਿਆ, ਇਹ ਕਿਸੇ ਵੀ ਕਿਸੇ ਵੀ ਪਾਰਟੀ ਨੂੰ ਬਣਾ ਕੇ ਅੱਜ ਤੱਕ ਇਲੈਕਸ਼ਨ ਨਹੀਂ ਜਿੱਤ ਸਕੇ।
ਜੀ ਜੀ
ਇਹ ਇਹਨਾਂ ਪਾਰਟੀਆਂ ਚੋਂ ਜਿੱਤ ਕੇ ਕ੍ਰਾਸ ਓਵਰ ਕਰਕੇ ਇਹਨਾਂ ਨੇ ਇਹ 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 ਇੱਕ ਦਿੱਲੀ ਕਮੇਟੀ ਤੇ ਕਬਜ਼ਾ ਕੀਤਾ। ਸੋ ਇਸ ਕਰਕੇ ਮੈਂ ਸਮਝਦਾ ਕਿ ਦਿੱਲੀ ਦੀ ਸਿੱਖ ਸਿਆਸਤ ਇੱਕ ਪਾਸੇ ਨੂੰ ਪੱਧਰੀ ਹੋ ਜਾਏਗੀ ਵੀ ਜਿਹੜੇ ਆਪੋ ਚ ਖਾਨਾ ਜੰਗੀ ਕਰਦੇ ਸੀਗੇ ਉਹ ਤਿੰਨੋਂ ਇਕੱਠੇ ਹੋ ਰਹੇ ਆ। ਇਹਦੇ ਨਾਲ ਮੈਂ ਸਮਝਦਾ ਕਿ ਇੱਕ ਵੱਡੀ ਤਾਕਤ ਬਣ ਕੇ ਦਿੱਲੀ 'ਚ ਅਸੀਂ ਉੱਭਰਾਂਗੇ।
ਐਨ ਡੀ ਏ 'ਚ ਸ਼ਾਮਲ ਹੋਣ ਬਾਰੇ ਵੀ ਕੋਈ ਵਿਚਾਰ ਚਰਚਾ ਹੋ ਰਹੀ ਹੈ ਜੀ ਅਕਾਲੀ ਦਲ ਦੇ ਦੁਬਾਰਾ?
ਦੇਖੋ, ਸਾਡਾ ਏਜੰਡਾ, ਮੇਰਾ ਏਜੰਡਾ ਐਨਡੀਏ ਜਾਂ ਪਾਵਰ ਪੋਲਿਟਿਕਸ ਦਾ ਨਹੀਂ ਹੈ ਹਲੇ, ਇਹ ਤਾਂ ਅਕਾਲੀ ਦਲ ਜਾਣੇ। ਲੇਕਿਨ ਇਹ ਜ਼ਰੂਰ ਹੈ ਕਿ ਅਕਾਲੀ ਦਲ ਦਾ ਜੇ ਵਜੂਦ ਹੋਏਗਾ ਤਾਂ ਅਸੀਂ ਸਿੱਖਾਂ ਦੀ ਗੱਲ ਕਰ ਸਕਾਂਗੇ, ਕੌਮ ਦੇ ਮਸਲੇ ਹੱਲ ਕਰ ਸਕਾਂਗੇ। ਜੇ ਅਕਾਲੀ ਦਲ ਦਾ ਵਜੂਦ ਨਾ ਹੋਇਆ, ਜਿਵੇਂ ਨਿਘਾਰ ਵਾਲੇ ਪਾਸੇ ਗਿਆ ਅਕਾਲੀ ਦਲ ਪਿਛਲੇ ਸਮੇਂ ਦੇ ਵਿੱਚ, ਸੋ ਮੈਂ ਸਮਝਦਾ ਵਾਂ ਕਿ ਉਹ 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 ਗੱਲਾਂ ਦੇ ਵਿੱਚੋਂ ਹੁਣ ਆਪਣੀ ਈਗੋ ਛੱਡ ਕੇ ਸਾਨੂੰ ਵੱਡੇ ਫੈਸਲੇ ਲੈਣੇ ਪੈ ਰਹੇ।
ਜੀ
ਅਕਾਲੀ ਦਲ ਨੇ ਮੈਨੂੰ, ਸਾਹ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦੀ ਪਾਰਟੀ ਨੇ ਮੈਨੂੰ ਮਾਰਚ ਦੋ ਹਜ਼ਾਰ ਉੱਨੀ ਚ ਕੱਢਿਆ ਸੀ, ਅੱਜ ਮੈਨੂੰ ਆਪ ਘਰ ਲੈਣ ਆ ਰਹੇ ਨੇ।
ਜੀ
ਮੈਂ ਸਮਝਦਾ ਇਹ ਵਾਸਤੇ ਇਹੀ ਗੱਲ ਹੈ ਕਿ ਮੈਂ ਪੁਰਾਣੀ ਚੀਜ਼ਾਂ ਨੂੰ ਮਿੱਟੀ ਪਾ ਕੇ ਅਸੀਂ ਅੱਗੇ ਚੱਲੀਏ।
ਜੀ। ਆਖਰੀ ਸਵਾਲ ਲੈ ਰਿਹਾ ਜੀ ਮੈਂ, ਤੁਸੀਂ ਵੀ ਮਨਜਿੰਦਰ ਸਿੰਘ ਸਿਰਸਾ ਵਾਸਤੇ ਰਤਾ ਸਖਤ ਸ਼ਬਦ ਵਰਤੇ ਨੇ ਇਸ ਆਪਣੀ ਗੱਲਬਾਤ 'ਚ। ਜੇਕਰ ਐਨਡੀਏ 'ਚ ਦੁਬਾਰਾ ਸ਼ਮੂਲੀਅਤ ਹੁੰਦੀ ਹੈ ਤਾਂ ਮਨਜਿੰਦਰ ਸਿੰਘ ਸਿਰਸਾ ਉੱਥੇ ਪਹਿਲਾਂ ਹੀ ਮੌਜੂਦ ਨੇ।
ਦੇਖੋ, ਸਿਰਸਾ ਜਿਹੜਾ ਨਾ ਸਿੱਖਾਂ ਨੂੰ ਰਿਪਰੈਜ਼ੈਂਟ ਨਹੀਂ ਕਰਦਾ, ਸਿਰਸਾ ਸਾਹਿਬ ਅਕਾਲੀ ਦਲ ਨੂੰ ਰਿਪਰੈਜ਼ੈਂਟ ਨਹੀਂ ਕਰਦੇ, ਉਹ bjp ਦੇ ਅੱਜ ਲੀਡਰ ਨੇ।
ਜੀ ਜੀ
ਉਹ bjp ਕਿਸ ਲੈਵਲ ਦੇ ਲੀਡਰ ਨੇ ਉਹ bjp ਜਾਣੇ ਜਾਂ ਲੋਕੀ ਜਾਣਨ, ਲੇਕਿਨ ਕੌਮ ਦੀ ਗੱਲ, ਸਿੱਖਾਂ ਦੀ ਗੱਲ ਜੇ ਕਿਸੇ ਨੇ ਕਰਨੀ ਹੋਏਗੀ ਤੇ ਉਹ ਇਸ ਧਿਰ ਨਾਲ ਕਰਨਗੇ ਜਿੱਥੇ ਸਿੱਖਾਂ ਦਾ ਵੋਟ ਬੈਂਕ ਔਰ ਸਿੱਖਾਂ ਦੀ ਸਪੋਰਟ ਹੋਏਗੀ।
ਜੀ ਬਹੁਤ ਸ਼ੁਕਰੀਆ ਜੀ Dainik Savera ਨੂੰ ਸਮਾਂ ਦੇਣ ਵਾਸਤੇ ਜੀ ਕੇ ਜੀ।